ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜੀ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ। ਆਸ ਕਰਦੇ ਹਾਂ ਤੁਹਾਨੂੰ ਬਹੁਤ ਪਸੰਦ ਆਏਗਾ। ਹਾਸ ਰਸ ਲੋਕ ਗੀਤ ਹੈ ਜੀ, ਥੋੜ੍ਹਾ ਹਾਸੇ ਵਾਲਾ, ਮਜ਼ਾਕ ਵਾਲਾ, ਤੇ ਆਸ ਕਰਦੇ ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਲਓ ਫਿਰ ਸੁਣੋ ਅੱਜ ਦਾ ਇਹ ਪਿਆਰਾ ਜਿਹਾ ਲੋਕ ਗੀਤ। ਸਾਹਮਣੇ ਬੇਰੀ ਦੇ ਉੱਤੇ ਉੱਲੂ ਬੋਲਿਆ, ਹਾਏ ਉੱਲੂ ਬੋਲਿਆ, ਦੱਸ ਨੀ ਕਿਉਂ ਬੁੱਢਾ ਮੇਰਾ ਬਾਹਰ ਟੋਲਿਆ, ਦੱਸ ਮਾਏ ਬੁੱਢਾ ਕਿਉਂ ਬਾਹਰ ਟੋਲਿਆ। ਸਾਹਮਣੇ ਬੇਰੀ ਦੇ ਉੱਤੇ ਉੱਲੂ ਬੋਲਿਆ, ਹਾਏ ਉੱਲੂ ਬੋਲਿਆ, ਦੱਸ ਨੀ ਕਿਉਂ ਬੁੱਢਾ ਮੇਰਾ ਬਾਹਰ ਟੋਲਿਆ, ਦੱਸ ਮਾਏ ਬੁੱਢਾ ਕਿਉਂ ਬਾਹਰ ਟੋਲਿਆ। ਬੋਰਾ ਭਰਿਆ ਦਾਣਿਆਂ ਦਾ ਚੂਹੇ ਟੁੱਕ ਗਏ, ਹਾਏ ਚੂਹੇ ਟੁੱਕ ਗਏ, ਬੁੱਢੜੇ ਨਾ ਮੰਗੀ ਮੇਰੇ ਲੇਖ ਫੁੱਟ ਗਏ, ਹਾਏ ਬੁੱਢੜੇ ਨਾ ਮੰਗੀ ਮੇਰੇ ਲੇਖ ਫੁੱਟ ਗਏ। ਬੋਰਾ ਭਰਿਆ ਦਾਣਿਆਂ ਦਾ ਚੂਹੇ ਟੁੱਕ ਗਏ, ਹਾਏ ਚੂਹੇ ਟੁੱਕ ਗਏ, ਬੁੱਢੜੇ ਨਾ ਮੰਗੀ ਮੇਰੇ ਲੇਖ ਫੁੱਟ ਗਏ, ਹਾਏ ਬੁੱਢੜੇ ਨਾ ਮੰਗੀ ਮੇਰੇ ਲੇਖ ਫੁੱਟ ਗਏ। ਗੱਡੀ ਆਈ, ਗੱਡੀ ਆਈ ਵਿੱਚ ਚੌਂਕ ਦੇ, ਹਾਏ ਵਿੱਚ ਚੌਂਕ ਦੇ, ਬੁੱਢੜੇ ਨੂੰ ਦੇਖ ਦੇਖ ਕੁੱਤੇ ਭੌਂਕਦੇ, ਹਾਏ ਬੁੱਢੜੇ ਨੂੰ ਵੇਖ ਵੇਖ ਕੁੱਤੇ ਭੌਂਕਦੇ। ਗੱਡੀ ਆਈ, ਗੱਡੀ ਆਈ ਵਿੱਚ ਚੌਂਕ ਦੇ, ਹਾਏ ਵਿੱਚ ਚੌਂਕ ਦੇ, ਬੁੱਢੜੇ ਨੂੰ ਦੇਖ ਦੇਖ ਕੁੱਤੇ ਭੌਂਕਦੇ, ਹਾਏ ਬੁੱਢੜੇ ਨੂੰ ਵੇਖ ਵੇਖ ਕੁੱਤੇ ਭੌਂਕਦੇ। ਗੱਡੀ ਆਈ, ਗੱਡੀ ਆਈ ਚੀਕਾਂ ਮਾਰਦੀ, ਹਾਏ ਚੀਕਾਂ ਮਾਰਦੀ, ਫੁੱਟੀ ਤਕਦੀਰ ਕੁੜੀ ਮੁਟਿਆਰ ਦੀ, ਹਾਏ ਫੁੱਟੀ ਤਕਦੀਰ ਕੁੜੀ ਮੁਟਿਆਰ ਦੀ। ਗੱਡੀ ਆਈ, ਗੱਡੀ ਆਈ ਚੀਕਾਂ ਮਾਰਦੀ, ਹਾਏ ਚੀਕਾਂ ਮਾਰਦੀ, ਫੁੱਟੀ ਤਕਦੀਰ ਕੁੜੀ ਮੁਟਿਆਰ ਦੀ, ਹਾਏ ਫੁੱਟੀ ਤਕਦੀਰ ਕੁੜੀ ਮੁਟਿਆਰ ਦੀ। ਗਿੱਲੀ ਗਿੱਲੀ ਮਿੱਟੀ ਦੇ ਬਨੇਰੇ ਲਿਪਦੀ, ਬਨੇਰੇ ਲਿਪਦੀ, ਬੁੱਢੜੇ ਨੂੰ ਵੇਖ ਵੇਖ ਦੂਰੋਂ ਪਿੱਟਦੀ, ਹਾਏ ਬੁੱਢੜੇ ਨੂੰ ਵੇਖ ਵੇਖ ਦੂਰੋਂ ਪਿੱਟਦੀ। ਗਿੱਲੀ ਗਿੱਲੀ ਮਿੱਟੀ ਦੇ ਬਨੇਰੇ ਲਿਪਦੀ, ਬਨੇਰੇ ਲਿਪਦੀ। ਬੁੱਢੜੇ ਨੂੰ ਵੇਖ ਵੇਖ ਦੂਰੋਂ ਪਿੱਟਦੀ, ਹਾਏ ਬੁੱਢੜੇ ਨੂੰ ਵੇਖ ਵੇਖ ਦੂਰੋਂ ਪਿੱਟਦੀ। ਗੱਡੀ ਆਈ, ਗੱਡੀ ਆਈ ਵਲ ਖਾਂਵਦੀ, ਹਾਏ ਵਲ ਖਾਂਵਦੀ। ਬੁੱਢੜੇ ਦੇ ਨਾਲ ਮੇਰੀ ਜੁੱਤੀ ਜਾਂਵਦੀ, ਹਾਏ ਬੁੱਢੜੇ ਦੇ ਨਾਲ ਮੇਰੀ ਜੁੱਤੀ ਜਾਂਵਦੀ। ਗੱਡੀ ਆਈ, ਗੱਡੀ ਆਈ ਵਲ ਖਾਂਵਦੀ, ਹਾਏ ਵਲ ਖਾਂਵਦੀ। ਬੁੱਢੜੇ ਦੇ ਨਾਲ ਮੇਰੀ ਜੁੱਤੀ ਜਾਂਵਦੀ, ਹਾਏ ਬੁੱਢੜੇ ਦੇ ਨਾਲ ਮੇਰੀ ਜੁੱਤੀ ਜਾਂਵਦੀ। ਹਰੇ ਹਰੇ ਰੁੱਖਾਂ ਨਾਲ ਪੱਤਾ ਪਾਨ ਦਾ, ਹਾਏ ਪੱਤਾ ਪਾਨ ਦਾ। ਤੂੰ ਹੀ ਲੈ ਲਾ ਲਾਵਾਂ ਬੁੱਢਾ ਤੇਰੇ ਹਾਣ ਦਾ, ਮੈਂ ਤੂੰ ਹੀ ਲੈ ਲਾ ਲਾਵਾਂ ਬੁੱਢਾ ਤੇਰੇ ਹਾਣ ਦਾ। ਹਰੇ ਹਰੇ ਰੁੱਖਾਂ ਨਾਲ ਪੱਤਾ ਪਾਨ ਦਾ, ਹਾਏ ਪੱਤਾ ਪਾਨ ਦਾ। ਤੂੰ ਹੀ ਲੈ ਲਾ ਲਾਵਾਂ ਬੁੱਢਾ ਤੇਰੇ ਹਾਣ ਦਾ, ਮੈਂ ਤੂੰ ਹੀ ਲੈ ਲਾ ਲਾਵਾਂ ਬੁੱਢਾ ਤੇਰੇ ਹਾਣ ਦਾ। ਸੁਪਨੇ 'ਚ ਦਿਖੇ ਪੌੜੀ ਹਰਿਦੁਆਰ ਦੀ, ਹਾਏ ਹਰਿਦੁਆਰ ਦੀ। ਬੁੱਢੜੇ ਦੇ ਫੁੱਲ ਮੈਂ ਗੰਗਾ 'ਚ ਤਾਰਦੀ, ਬੁੱਢੜੇ ਦੇ ਫੁੱਲ ਮੈਂ ਗੰਗਾ 'ਚ ਤਾਰਦੀ। ਸੁਪਨੇ 'ਚ ਦਿਖੇ ਪੌੜੀ ਹਰਿਦੁਆਰ ਦੀ, ਹਾਏ ਹਰਿਦੁਆਰ ਦੀ। ਬੁੱਢੜੇ ਦੇ ਫੁੱਲ ਮੈਂ ਗੰਗਾ 'ਚ ਤਾਰਦੀ, ਹਾਏ ਬੁੱਢੜੇ ਦੇ ਫੁੱਲ ਮੈਂ ਗੰਗਾ 'ਚ ਤਾਰਦੀ। ਸਾਹਮਣੇ ਬੇਰੀ ਦੇ ਉੱਤੇ ਉੱਲੂ ਬੋਲਿਆ, ਹਾਏ ਉੱਲੂ ਬੋਲਿਆ। ਦੱਸ ਨੀ ਕਿਉਂ ਬੁੱਢਾ ਮੇਰਾ ਬਾਹਰ ਟੋਲਿਆ, ਮੈਂ ਦੱਸ ਕਿਉਂ ਬੁੱਢਾ ਮੇਰਾ ਬਾਹਰ ਟੋਲਿਆ।